Amritsar ਦੇ golden gate ਉੱਤੇ ਸਿੱਖ ਜਥੇਬੰਦੀਆਂ ਵੱਲੋਂ ਬੀਜੇਪੀ ਲੀਡਰ ਅਮਰਪਾਲ ਸਿੰਘ ਬੋਨੀ ਅਜਨਾਲਾ ਦਾ ਪੁਤਲਾ ਫੂਕਿਆ ਗਿਆ। ਬੋਨੀ ਅਜਨਾਲਾ ਉੱਤੇ ਇਲਜ਼ਾਮ ਹੈ ਕਿ ਉਸਨੇ ਈਸਾਈ ਧਰਮ ਦੇ ਸਾਹਮਣੇ ਸਿੱਖ ਧਰਮ ਨੂੰ ਬੱਚਾ ਆਖਿਆ ਸੀ। ਇਸ ਤੋਂ ਬਾਅਦ ਲਗਾਤਾਰ ਬੋਨੀ ਅਜਨਾਲਾ ਦਾ ਵਿਰੋਧ ਹੋ ਰਿਹਾ। satkar committee ਦੇ ਆਗੂ ਬਲਬੀਰ ਸਿੰਘ ਮੁੱਛਲ ਨੇ ਕਿਹਾ, ਸਿਆਸੀ ਉੱਲੂ ਸਿੱਧਾ ਕਰਨ ਦੇ ਲਈ ਬੋਨੀ ਨੇ ਇਹ ਬਿਆਨ ਦਿੱਤਾ ਹੈ। ਇਸ ਲਈ ਪੰਜਾਬ ਸਰਕਾਰ ਅਤੇ ਚੋਣ ਕਮਿਸ਼ਨ ਨੂੰ ਨੋਟਿਸ ਲੈਂਦਿਆਂ ਹੋਇਆਂ ਆਪ ਮੁਹਾਰੇ ਅਜਿਹੇ ਸਿਆਸੀ ਆਗੂਆਂ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਅਤੇ ਮਿਸਾਲ ਕਾਇਮ ਕਰਨੀ ਚਾਹੀਦੀ, ਤਾਂ ਜੋ ਫਿਰ ਤੋਂ ਕੋਈ ਅਜਿਹਾ ਗੁਨਾਹ ਕਰਨ ਦੀ ਹਿੰਮਤ ਨਾ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਿਰ ਲੱਥ ਜਥਾ ਭਾਈ ਕੁਲਦੀਪ ਸਿੰਘ ਜੀ ਧਾਰਨਾ ਤੋਂ ਉਹ ਪਹੁੰਚੇ ਨੇ। ਧਿਆਨ ਦਿਓ ਸੰਗਤ ਜੀ, ਇਹ ਜਿਹੜਾ ਤੁਹਾਡੇ ਤੱਕ ਮੀਡੀਆ ਰਾਹੀਂ ਅਸੀਂ ਕੋਈ ਸੁਨੇਹਾ ਭੇਜਣ ਲੱਗੇ ਆ, ਇਹ ਇੱਕ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਪਹਿਲਾਂ ਰਾਜੇ ਵੜਿੰਗ ਦੀ ਘਰਵਾਲੀ ਨੇ ਵੋਟਾਂ ਦੀ ਖਾਤਰ ਲੋਕਾਂ ਨੂੰ ਖੁਸ਼ ਕਰਨ ਵਾਸਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਿਹੜਾ ਪੰਜਾ ਲਾਇਆ ਸੀ, ਕਿੱਥੇ ਲਾਇਆ ਸੀ?
ਵਾਹਿਗੁਰੂ ਵਾਹਿਗੁਰੂ।
ਨਨਕਾਣਾ ਸਾਹਿਬ ਦੀ ਧਰਤੀ ਤੇ ਪੱਥਰ ਨੂੰ ਰੋਕਿਆ, ਉੱਥੇ ਅੱਜ ਗੁਰਦੁਆਰੇ ਦਾ ਨਾਂ ਪੰਜਾ ਸਾਹਿਬ ਹੈ। ਇਹ ਕਾਂਗਰਸੀਆਂ ਦਾ ਪੰਜਾ ਉਹ ਪੰਜੇ ਨਾਲ ਰਲਾ ਰਹੇ ਨੇ।
ਬੱਲੇ ਬੱਲੇ।
ਇਸ ਪੰਜੇ ਨੇ ਪਾਪ ਕੀਤਾ, ਲੋਕਾਂ ਨਾਲ ਧਰੋਹ ਕੀਤਾ, ਲੋਕਾਂ ਨਾਲ ਡਾਂਗਾਂ ਮਾਰੀਆਂ, ਲੋਕਾਂ ਦੇ ਕਤਲੇਆਮ ਕਰਾਈ, ਚੁਰਾਸੀ ਵਿੱਚ ਦੰਗੇ ਕਰਾਏ ਗਏ, ਉੱਥੇ ਧੀਆਂ ਸਾਡੀਆਂ ਬੇਇੱਜ਼ਤ ਕੀਤੀਆਂ ਗਈਆਂ। ਇਹ ਉਹ ਪੰਜਾ ਗੁਰੂ ਨਾਨਕ ਪਾਤਸ਼ਾਹ ਦੇ ਪੰਜੇ ਨਾਲ ਨਹੀਂ ਰਲ ਸਕਦਾ। ਅਸੀਂ ਚੋਣ ਕਮਿਸ਼ਨਰ ਕੋਲੋਂ ਉਸ ਰਾਜੇ ਵੜਿੰਗ ਦੀ ਧਰਮ ਪਤਨੀ ਦੇ ਉੱਤੇ, ਕਿਉਂਕਿ ਉਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੀ ਹੈ ਐਸਾ ਬਿਆਨ ਦੇ ਕੇ, ਉਹ 'ਤੇ ਐਫ ਆਈ ਦਰਜ ਹੋਣੀ ਚਾਹੀਦੀ ਸੀ। ਜੇਕਰ ਉਹ 'ਤੇ ਐਫ ਆਈ ਦਰਜ ਹੋ ਜਾਂਦੀ ਆ ਤੇ ਆ ਬੋਨੀ ਵਰਗਿਆਂ ਦੀ ਜ਼ਰੂਰਤ ਨਹੀਂ ਪੈਣੀ ਅਜਨਾਲੇ ਵਾਲੇ ਏਰੀਏ 'ਚ। ਇਹਨਾਂ ਨੇ ਜਿਹੜਾ ਬੋਲ ਕੇ ਸਿੱਖ ਕੌਮ ਦੇ ਹਿਰਦਿਆਂ ਦੇ ਵਿੱਚ ਬੜੀ ਵੱਡੀ ਠੇਸ ਪਹੁੰਚਾਤੀ ਹੈ। ਸਿੱਖ ਸੰਗਤਾਂ ਨੂੰ ਮੇਰੀ ਫੇਰ ਬੇਨਤੀ ਹੈ ਕਿ ਸਿੱਖ ਸੰਗਤੋ, ਇਹ ਵੀਡੀਓ ਵੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਜਿਹੜਾ ਬੋਨੀ ਆ, ਜਿਹੜਾ ਅਕਾਲੀ ਦਲ ਦੇ ਵਿੱਚੋਂ ਨਿਕਲ ਕੇ ਤੇ ਹੁਣ ਭਾਜਪਾ ਦੇ ਵਿੱਚ ਗਿਆ ਹੈ, ਕਿਉਂਕਿ ਭਾਜਪਾ ਦੇ ਵਿੱਚ ਜਾ ਕੇ ਲੋਕਾਂ ਨੂੰ ਖੁਸ਼ ਕਰਨ ਵਾਸਤੇ ਕ੍ਰਿਸਚਨ ਧਰਮ ਵਾਲਿਆਂ ਨੂੰ ਕਹਿਣ ਲੱਗਾ ਕਿ ਸਿੱਖ ਧਰਮ ਜਿਹੜਾ ਇੱਕ ਛੋਟਾ ਜਿਹਾ ਸਿੱਖ ਬੱਚਾ ਹੈ ਤੇ ਈਸਾਈ ਧਰਮ ਸਭ ਤੋਂ ਵੱਡਾ ਧਰਮ ਹੈ।
ਸਿੰਡਲ
ਸਤਿਗੁਰਾਂ ਦੇ ਬਚਨ ਆਉਂਦੇ ਨੇ, ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ।
ਸਤਿਗੁਰ ਨਾਨਕ ਕੀ ਮੇਰੀ।
ਹਰ ਥਾਂ ਤੇ ਸਤਿਗੁਰਾਂ ਨੇ ਰੱਖੀ। ਜੇ ਕਸ਼ਮੀਰ ਦੇ ਪੰਡਤ ਚੱਲ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ, ਉੱਥੇ ਵੀ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਚਰਨਾਂ 'ਚ ਆਣ ਕੇ ਉਹਨਾਂ ਨੇ ਤਰਲਾ ਪਾਇਆ ਕਸ਼ਮੀਰ ਦੇ ਪੰਡਤਾਂ ਨੇ, ਤੇ ਸਤਿਗੁਰਾਂ ਨੇ ਉਹਨਾਂ ਦੀ ਬਾਂਹ ਫੜੀ, ਆਪਣੇ ਸਿਰ ਦੇ ਕੇ ਉਹਨਾਂ ਦੇ ਸਿਰ ਬਚਾਏ। ਪਰ ਇਹ ਮੈਂ ਬੋਨੀ ਨੂੰ ਕਹਿ ਦੇਵਾਂ ਕਿ ਤੇਰਾ ਘਰ ਸਿੱਖਾਂ ਦੇ ਘਰ ਜਨਮ ਹੋਇਆ ਸੀ, ਪਰ ਤੂੰ ਕੰਮ ਇਦਾਂ ਦੇ ਕਰ ਰਿਹਾ ਵਾਂ ਕਿ ਮੁਸਲਮਾਨ ਵੀ ਨਹੀਂ ਕਰਦੇ ਜਿਹੜੇ ਤੂੰ ਕਰ ਰਿਹਾ ਵਾਂ। ਇਹ ਬਰਦਾਸ਼ਤ ਕਰਨ ਤੋਂ ਬਾਹਰੀ ਹੈ। ਅਸੀਂ ਐਸਐਸਪੀ ਦਿਹਾਤੀ ਤੇ ਚੋਣ ਕਮਿਸ਼ਨ ਨੂੰ ਅਪੀਲ ਕਰਦੇ ਹਾਂ ਜਥੇਬੰਦੀਆਂ ਵੱਲੋਂ, ਪੁਤਲਾ ਤਾਂ ਸਾੜਿਆ ਚੱਲਿਆ ਵਾ ਕਿ ਇੱਕ ਅਸੀਂ ਚੋਣ ਕਮਿਸ਼ਨ ਨੂੰ ਸੁਚੇਤ ਕਰ ਰਹੇ ਹਾਂ ਕਿ ਜਿਹੜੇ ਇਦਾਂ ਦੇ ਲੋਕ ਭਾਸ਼ਣ ਦੇ ਕੇ ਕਿਸੇ ਵੀ ਕੋਈ ਧਰਮ ਦੇ ਬਾਰੇ ਕੋਈ ਗਲਤ ਬੋਲਦਾ ਹੈ, ਉਹਦੇ ਤੇ ਤੁਰੰਤ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ। ਤੇ ਨਾਲ ਹੀ ਜਿੱਧਰੋਂ ਉਹ ਚੋਣ ਲੜ ਰਿਹਾ ਹੈ, ਉਹਦੀ ਬਿਲਕੁਲ ਰਿਜੈਕਟ ਕਰ ਦੇਣੀ ਚਾਹੀਦੀ ਆ, ਉਹਨੂੰ ਕੋਈ ਵੀ ਚੋਣ ਲੜਨ ਦਾ ਅਧਿਕਾਰ ਨਹੀਂ।
ਦੇਖਿਆ ਗਿਆ ਕਿ ਅੰਮ੍ਰਿਤਾ ਵੜਿੰਗ ਵੱਲੋਂ ਵੀ ਮਾਫੀ ਮੰਗੀ ਗਈ ਔਰ ਬੋਨੀ ਵੱਲੋਂ ਵੀ ਮਾਫੀ ਮੰਗੀ ਗਈ, ਉਹਨਾਂ ਵੱਲੋਂ ਕੀ ਕਹਿਣਾ ਚਾਹੋਗੇ?
ਵੇਖੋ ਕਿ ਮਾਫੀ ਤੇ ਤਾਂ ਹੀ ਮੰਗੀ ਹੈ, ਗਲਤੀ ਕੀਤੀ ਹੈ ਤੇ ਤੇ ਮੈਂ ਬੇਨਤੀ ਕਰਦਾ ਕਿ ਜੇ ਅਸੀਂ ਚੋਣ ਕਮਿਸ਼ਨ ਦੇ ਬਾਰੇ ਬਰਖਲਾਫ ਬੋਲੀਏ, ਬਰਖਲਾਫ ਬੋਲ ਕੇ ਤੇ ਮੁੜ ਕੇ ਕਹੀਏ ਸਾਨੂੰ ਮਾਫੀ ਦੇ ਦਿਓ, ਕਦੀ ਮਾਫੀ ਨਹੀਂ ਮਿਲੇਗੀ।
ਹਾਂ,
ਸਾਨੂੰ ਨਹੀਂ ਮਾਫੀ ਮਿਲੇਗੀ ਤੇ ਮਾਫੀ ਇਹਨਾਂ ਨੂੰ ਨਹੀਂ ਦਿੱਤੀ ਜਾਣੀ।
ਖਾਲਸਾ ਜੀ, ਕਾਰਨ ਕੀ ਸਮਝ
ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਆਉਂਦਾ ਹੈ ਕਿ ਵੀ ਜੇ ਜੇ ਧਰਮ ਦੀ ਗਿਆਨ ਨਹੀਂ ਹੈਗਾ ਤਾਂ ਨਹੀਂ ਬੋਲਣਾ ਚਾਹੀਦਾ।
ਨਹੀਂ ਨਹੀਂ, ਉਹ ਤੇ ਦੱਸਣ ਦੀ ਲੋੜ ਨਹੀਂ, ਉਹਨੂੰ ਉਸੇ ਵੇਲੇ ਫੌਜਾਂ ਭੇਜੀਆਂ ਜਾਂਦੀਆਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਤੇ ਉਹਦੀਆਂ ਯਾਨੀ ਕਿ ਬਾਹਾਂ ਬੰਨ੍ਹ ਕੇ ਤੇ ਉਹਨੂੰ ਗੱਡੀ 'ਚ ਲੱਦ ਕੇ ਤੇ ਸ੍ਰੀ ਅਕਾਲ ਤਖਤ ਸਾਹਿਬ ਇਮਲੀ ਦੇ ਬੂਟੇ ਨਾਲ ਲਿਆ ਕੇ ਬੰਨ੍ਹਿਆ ਜਾਂਦਾ, ਰਾਜਾ ਵੜਿੰਗ ਦੀ ਘਰਵਾਲੀ ਨੂੰ ਲਿਆਂਦਾ ਜਾਂਦਾ ਤੇ ਇੱਥੇ ਆਣ ਕੇ ਬਣਦੀਆਂ ਧਾਰਮਿਕ ਜਿਹੜੀਆਂ ਸਜ਼ਾਵਾਂ ਦਿੱਤੀਆਂ ਜਾਂਦੀਆਂ। ਸਾਨੂੰ ਪੁਤਲੇ ਸਾੜਨ ਦੀ ਲੋੜ ਨਹੀਂ ਪੈਣੀ, ਸਾਨੂੰ ਸੜਕ ਦੇ ਕੋਲ ਪ੍ਰਸ਼ਾਸਨ ਦੇ ਕੋਲ ਐਫ ਆਈ ਆਰ ਦਰਜ ਕਰਾਉਣ ਦੀ ਲੋੜ ਨਹੀਂ ਪੈਣੀ ਚਾਹੀਦੀ।
ਖਾਲਸਾ ਜੀ, ਕਾਰਨ ਕੀ ਸਮਝਦੇ?
ਇਹ ਜਿਹੜੇ ਅਸੀਂ ਬਿਆਨ ਨਹੀਂ ਦਿੰਦੇ, ਅਸੀਂ ਅੱਜ ਪੁਤਲਾ ਵੀ ਸਾੜ ਰਹੇ ਹਾਂ ਤੇ ਨਾਲ ਐਸ ਐਸ ਪੀ ਦਿਹਾਤੀ ਨੂੰ ਦਰਖਾਸਤ ਚੋਣ ਕਮਿਸ਼ਨ ਨੂੰ ਵੀ ਦੇ ਰਹੇ ਹਾਂ ਕਿ ਇਸ ਬੰਦਿਆਂ ਦੇ ਉੱਪਰ ਬਣਦੀ ਤੁਰੰਤ ਕਾਰਵਾਈ ਕੀਤੀ ਜਾਵੇ। ਜੇਕਰ ਨਾ ਕੀਤੀ ਗਈ ਤੇ ਅਸੀਂ ਜਥੇਬੰਦੀਆਂ ਨਾਲ ਇੱਕ ਗੁਰਮਤਾ ਕਰਕੇ ਜਿਹੜਾ ਅਗਲਾ ਪ੍ਰੋਗਰਾਮ ਆ ਉਹ ਜ਼ਰੂਰ ਅਸੀਂ ਭਾਵੇਂ ਉਹਦੀ ਕੋਠੀ ਦੇ ਅਗਾੜੀ ਵੀ ਸਾਨੂੰ ਮੋਰਚਾ ਅਜਨਾਲੇ ਜਾ ਕੇ ਲਾਉਣਾ ਪਵੇ ਤੇ ਭਾਵੇਂ ਸੀ ਡਿਵੀਜ਼ਨ ਜਿੱਥੇ ਇਹ ਸਾਰਾ ਪਰਿਵਾਰ ਸੁੱਖ ਆਰਾਮ ਲੈ ਰਿਹਾ ਹੈ ਉੱਥੇ ਵੀ ਸਾਨੂੰ ਭਾਵੇਂ ਮੋਰਚਾ ਲਾਉਣਾ ਪਵੇ, ਮੋਰਚਾ ਜ਼ਰੂਰ ਲਾਵਾਂਗੇ।
ਲਾਵਾਂ।
ਇਸ ਮਾਮਲੇ ਬਾਰੇ ਐਸਜੀਪੀਸੀ ਕਹਿੰਦੀ ਅਸੀਂ satkar committee ਬਣਾਵਾਂਗੇ, ਜਿਹੜੇ ਕਿ ਇਸ ਤਰ੍ਹਾਂ ਦਾ ਕੋਈ ਵੀ ਕੰਮ ਨਹੀਂ ਅੱਗੇ ਵਾਸਤੇ ਹੋਵੇਗਾ।
ਉਹ ਅਜੇ satkar committee ਦੇ ਸਿੰਘ ਵਾ, ਉਹਨਾਂ ਕੋਲ ਭਰਤੀ ਨਹੀਂ ਹੋਏ।
ਹੂੰ।
ਜਿਹੜੇ ਪਹਿਲੇ ਭਰਤੀ ਹੋਏ ਆ ਉਹ ਤੇ ਮੈਂਬਰਾਂ ਦੇ ਘਰਾਂ 'ਚ ਜਾ ਕੇ ਕੰਮ ਕਰਨ ਦਾ ਆ। ਹਾਂਜੀ, ਤੇ ਜਿਹੜੇ ਧਰਮ ਪ੍ਰਚਾਰ ਕਮੇਟੀ ਦੇ ਕੋਈ ਹੈਗੇ ਆ ਪ੍ਰਚਾਰਕ, ਉਹ ਅੱਜ ਮੈਂਬਰ ਵੀ, ਜਿਹੜਾ ਮੈਂਬਰ ਦਾ ਫਰਜ਼ ਵਾ ਵੋਟਾਂ ਨਹੀਂ ਮੰਗਣੀਆਂ, ਮੈਂਬਰ ਦਾ ਫਰਜ਼ ਵਾ ਕਿ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਪਿੰਡਾਂ ਵਿੱਚ ਡਿਊਟੀਆਂ ਲਾਉਣੀਆਂ।
ਹਾਂ। ਵਾਹਿਗੁਰੂ।
ਖਾਪੜ ਖੇੜੀ ਵਰਗੇ ਜਾ ਕੇ ਹੱਥ ਜੋੜਦੇ ਆ। ਆਹ ਥੋੜ੍ਹੇ ਦਿਨ ਹੋ ਗਏ ਆ ਆਪਣੇ ਕੀ ਪਿੰਡ ਦਾ ਨਾਮ ਜਹਾਂਗੀਰ, ਜਹਾਂਗੀਰ ਦੇ ਵਿੱਚ ਜਾ ਕੇ ਲੋਕਾਂ ਦੇ ਤਰਲੇ ਕੱਢਣ ਦਾ ਆ ਕਿ ਆਜੋ ਅਕਾਲੀ ਦਲ ਦੇ ਦੁਬਾਰਾ ਆਜੋ ਤੁਸੀਂ, ਤੇ ਲੋਕ ਕਹਿੰਦੇ ਆ ਤੁਹਾਨੂੰ ਅਸੀਂ ਮੂੰਹ ਨਹੀਂ ਲਾਉਣਾ, ਤੁਸੀਂ ਬੇਅਦਬੀਆਂ ਕੀਤੀਆਂ, ਬੇਅਦਬੀਆਂ ਕਰਵਾਈਆਂ ਨੇ।
ਹੂੰ। ਹਾਂ, ਠੀਕ ਹੈ।
ਕਿਉਂਕਿ ਇਹ ਬੇਅਦਬੀ ਅੱਜ ਨਵੀਂ ਨਹੀਂ ਹੋਈ। ਤਿੰਨ ਸੌ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਥੋੜ੍ਹੇ ਦਿਨ Amritsar ਦੀ ਪਾਵਨ ਪਵਿੱਤਰ ਧਰਤੀ ਤੋਂ ਕੈਨੇਡਾ ਭੇਜੇ ਗਏ। ਕਿਹਨਾਂ ਨੇ ਭੇਜੇ? ਕੋਈ ਅਮਰੀਕਾ ਵਾਲਿਆਂ ਨੇ ਨਹੀਂ ਭੇਜੇ, ਕੋਈ ਦੂਜੇ ਦਿੱਲੀ ਕਮੇਟੀ ਨੇ ਨਹੀਂ ਭੇਜੇ, ਇਹ ਸ਼੍ਰੋਮਣੀ ਕਮੇਟੀ ਨੇ ਭੇਜੇ ਆ, ਵਿਜੇ ਸਿੰਘ ਸਕੱਤਰ ਵਰਗਿਆਂ ਨੇ ਭੇਜੇ ਆ। ਉਹ ਤਿੰਨ ਸੌ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੰਟੇਨਰ ਰਾਹੀਂ ਗਿਆ ਤੇ ਉਹ ਬੇਅਦਬੀ ਨਹੀਂ। ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਜਾਣਾ ਹੋਵੇ ਘਰ ਅਸੀਂ ਤੇ ਪੰਜ ਸਿੰਘ ਹਾਜ਼ਰ ਨਾ ਹੋਣ, ਸਾਡੀ ਕਿਤੇ ਸ਼ਿਕਾਇਤ ਹੋ ਜਾਵੇ ਤੇ ਸ੍ਰੀ ਅਕਾਲ ਤਖਤ ਸੱਦਿਆ ਜਾਂਦਾ ਕਿ ਤੁਸੀਂ ਦੋਵੇਂ ਜਣੇ ਗੁਰੂ ਗ੍ਰੰਥ ਸਾਹਿਬ ਜੀ ਕਿੱਦਾਂ ਲੈ ਗਏ ਜੇ। ਉਹ ਤਿੰਨ ਸੌ ਸ੍ਰੀ ਗੁਰੂ ਗ੍ਰੰਥ ਸਾਹਿਬ ਕੈਨੇਡਾ ਭੇਜਣ ਵਾਲਿਆਂ ਨੂੰ ਹੁਣ ਕੌਣ ਸੱਦੂਗਾ? ਸ੍ਰੀ ਅਕਾਲ ਤਖਤ ਸਾਹਿਬ ਖੁਦ ਤੇ ਆਪ ਨਹੀਂ ਇਹਨਾਂ ਨੇ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਿਆ ਤੇ ਗੁਰੂ ਸਮਝਿਆ, ਇਹ ਕਿਸੇ ਨੂੰ ਕਿਵੇਂ ਸਜ਼ਾ ਦੇਣਗੇ?
ਕੀ ਲੱਗਦਾ ਕਿ ਸਿਆਸਤ ਵਿੱਚ ਧਰਮ ਦੀ ਦਖਲ ਜ਼ਰੂਰੀ ਹੈ?
ਬੋਨੀ।
ਹਾਂਜੀ,
ਸਿਆਸਤ ਵਿੱਚ ਧਰਮ ਜ਼ਰੂਰੀ ਹੈ?
ਨਹੀਂ ਨਹੀਂ, ਜਿਹੜੀ ਉਹ ਜ਼ਰੂਰੀ ਆ, ਪਰ ਇਹ ਨਹੀਂ ਕਿ ਅਸੀਂ ਧਰਮ ਨੂੰ ਛੱਡ ਦਈਏ। ਧਰਮ ਸਭ ਤੋਂ ਪਹਿਲਾਂ ਜ਼ਰੂਰੀ ਆ, ਜਿਹਦੇ ਕਰਕੇ ਜਿਉਂਦੇ ਅਸੀਂ।
ਵਾਹਿਗੁਰੂ, ਧਰਮ ਬਿਨਾਂ ਨਾ ਰਾਜ ਚੱਲੇ।
ਧਰਮ ਬਿਨਾਂ ਨਾ ਰਾਜ ਨਾ ਚਲੇ, ਇਹ ਧਰਮ ਤੋਂ ਬਿਨਾਂ ਰਾਜ ਨਹੀਂ ਚੱਲਦੇ। ਪਰ ਇਹਨਾਂ ਨੇ ਬਿਲਕੁਲ ਧਰਮ ਨੂੰ ਸਾਈਡ ਤੇ ਲਾਤਾ ਵਾ ਤੇ ਵੋਟਾਂ ਦੀ ਖਾਤਰ ਅੱਜ ਇਹ ਆਪਣਾ ਵੀ ਧਰਮ ਛੱਡ ਕੇ ਤੇ ਦੂਜਿਆਂ ਨੂੰ ਖੁਸ਼ ਕਰ ਰਹੇ।
ਬੋਨੀ ਵੱਲੋਂ ਬਾਅਦ ਚੋਂ ਬਿਆਨ ਆਇਆ ਵੀ ਅਕਾਲ ਤਖਤ ਸਾਹਿਬ ਮੈਨੂੰ ਬੁਲਾ ਕੇ ਜੋ ਸਜ਼ਾ ਦੇਣੀ ਹੋਊਗੀ ਮੈਨੂੰ ਮਨਜ਼ੂਰ ਹੈ, ਉਹ ਤੁਸੀਂ ਐਗਰੀ ਹੋ ਨਾ?
ਵੇਖੋ ਜੀ, ਇਹਨਾਂ ਨੇ ਸੁੱਚਾ ਸੋ ਜਿਹੜਾ ਲੁੱਚਾ ਗੁਰਦਾਸਪੁਰ ਵਾਲ ਦਾ, ਕਿਉਂਕਿ ਉਹਨੇ ਲਿੱਦ ਦਾਨ ਕੀਤੀ ਤੇ ਖੀਰ ਤੇ ਮੁੰਡੇ ਵੀ ਖਾ ਰਹੇ ਉਹਦੇ ਫੜੇ ਗਏ ਆ, ਆ ਗਿਆ ਸਭ ਕੁਝ ਸਾਹਮਣੇ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ।
ਹਾਂ
ਇੱਦਾਂ ਇਹ ਜਿਹੜੇ ਲੋਕ ਵਾ, ਇਹ ਕਿਉਂਕਿ ਇਹਨਾਂ ਨਾਲ ਸਾਰਾ ਆਪਸ ਵਿੱਚ ਭਾਜਪਾ ਤੇ ਜਿਹੜੇ ਇੱਥੋਂ ਦੇ ਲੋਕ ਨੁਮਾਇੰਦੇ ਬੈਠੇ ਨੇ, ਇਹਨਾਂ ਦੀ ਇੱਕੋ ਗੱਲ ਵਾ,
ਖਾਲਸਾ ਜੀ, ਕਾਰਨ ਕੀ ਸਮਝਦੇ, ਹਮੇਸ਼ਾ ਸਿੱਖ ਧਰਮ ਨੂੰ ਹੀ ਟਾਰਗੇਟ ਕੀਤਾ ਜਾਂਦਾ, ਬਾਅਦ ਚੋਂ ਮਾਫੀ ਮੰਗ ਕੇ ਬਹਿ ਜਾਂਦੇ, ਕੀ ਲੱਗਦਾ ਕੀ?
ਹਾਂ, ਸਹੀ ਗੱਲ ਆ। ਲੱਖ ਰੁਪਈਏ। ਹਾਂ, ਖੇਡਦੇ ਆ।
ਉਹੀ ਗੱਲ ਇਹੋ ਹੀ ਹੋ ਗਈ ਆ। ਸਾਨੂੰ ਛੇੜਦੇ ਆ ਕਿ ਕਿਤੇ ਸੌਂ ਨਹੀਂ ਗਏ, ਉਹਨਾਂ ਨੂੰ ਵੀ ਪਤਾ ਜਾਗਦੇ ਆ।
ਹਾਂ
ਬੱਤੀਆਂ ਦੰਦਾਂ ਦੇ ਵਿੱਚੋਂ ਅਜੇ ਤੋਪ ਦਾ ਗੋਲਾ ਜਿਹੜਾ ਵਾ ਮਿਸ ਹੋ ਸਕਦਾ, ਉਹ ਜਿੱਥੇ ਸੁੱਟਣਾ ਹੋਵੇ ਤਾਂ ਉੱਥੇ ਨਹੀਂ ਡਿੱਗਦਾ, ਪਰ ਇਹ ਜਿਹੜੇ ਬੱਤੀਆਂ ਦੰਦਾਂ 'ਚੋਂ ਬੋਲ ਨਿਕਲ ਰਹੇ ਆ, ਬੋਨੀ ਸਾਹਿਬ ਤੁਸੀਂ ਰਗੜੇ ਜਾਓਗੇ ਬੱਤੀਆਂ ਦੰਦਾਂ 'ਚੋਂ ਨਿਕਲੇ ਹੋਏ ਬੋਲ।
ਹਾਂ, ਬਿਲਕੁਲ ਵਾਹਿਗੁਰੂ।
ਹੁਣ ਨੈਕਸਟ ਸਟੈਪ ਕੀ ਹੈ ਜੀ ਤੁਹਾਡਾ?
ਅੱਜ ਸਾਡਾ ਇੱਕ ਤੇ ਉਹਦਾ ਪੁਤਲਾ ਸਾੜਿਆ ਜਾਣਾ ਇੱਥੇ, ਦੂਜਾ ਅਸੀਂ ਚੋਣ ਕਮਿਸ਼ਨਰ ਤੇ ਐਸਐਸਪੀ ਦਿਹਾਤੀ ਨੂੰ ਦਰਖਾਸਤ ਦੇਣ ਲੱਗੇ ਹਾਂ ਕਿ ਇਹਦੇ ਉੱਤੇ ਬਣਦੀ ਐਫ ਆਈ ਆਰ ਦਰਜ ਕੀਤੀ ਜਾਵੇ।
ਜੇ ਨਾ ਕਾਰਵਾਈ ਹੁੰਦੀ ਤਾਂ ਨੈਕਸਟ ਸਟੈਪ?
ਤੇ ਫਿਰ ਅਸੀਂ ਚੱਲ ਗਏ ਕਿਤੇ। ਅਵਲ ਤੇ ਸਾਨੂੰ ਭਰੋਸਾ ਬਾਬਾ ਦੀਪ ਸਿੰਘ ਖੰਡੇ ਵਾਲੇ ਨੇ ਸਾਡੀ ਡਿਊਟੀ ਲਾਈ ਆ, ਉਹਦੇ ਨਾਂ ਤੇ satkar committee ਆ, ਉਹ ਬਿਰਧ ਬਾਣੇ ਦੀ ਲਾਜ ਰੱਖਦਾ ਜ਼ਰੂਰ।
ਹਾਂ ਹਾਂ, ਕਲਗੀਧਰ ਪਾਤਸ਼ਾਹ ਨੇ।
ਇੱਥੇ ਸੂਰੀ ਵਰਗਿਆਂ ਦੇ ਜਿੰਨੇ ਪਰਚੇ ਦਰਜ ਤੁਹਾਨੂੰ ਪਤਾ ਹੀ ਆ, ਤੁਰੀ ਦਾ ਸੀ ਤੇ ਮਾਰ ਵਰਤ ਜਾਂਦੇ ਸੀ, ਪ੍ਰਸ਼ਾਸਨ ਨੇ ਆਟੋਮੈਟਿਕ ਪਰਚਾ ਦਰਜ ਕਰ ਦੇਣਾ।
ਵਾਹਿਗੁਰੂ। ਹਾਂ,
ਉਹਨਾਂ ਨੂੰ ਪਤਾ ਵਾ ਕਿ satkar committee ਜਿੱਥੇ ਬਹਿ ਗਈ ਉੱਠਦੀ ਨਹੀਂ ਆ, ਇਹ ਵਿਕਾਊ ਨਹੀਂ ਹੈਗੀ।
ਸੱਚ ਤੇ ਆ, ਸੱਚ ਤੇ ਆ।
ਤੇ ਗੁਰੂ ਸਾਹਿਬ ਕਿਰਪਾ ਕਰੇ, ਸੱਚ ਤੇ ਪਹਿਰਾ ਦੇਵਾਂਗੇ, ਜਿੰਨਾ ਕੁ ਗੁਰੂ ਨੇ ਬਲ ਦਿੱਤਾ ਵਰਤਾਂਗੇ ਜ਼ਰੂਰ।
ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ।